ਆਏ ਦਿਨ ਗੋਲੀਆਂ ਚੱਲਣ ਦੇ ਜਿਹੜੇ ਮਾਮਲੇ ਸਾਹਮਣੇ ਆਉਂਦੇ ਨੇ, ਇਸੇ ਤਰ੍ਹਾਂ ਦਾ ਇੱਕ ਮਾਮਲਾ ਸਾਹਮਣੇ ਆਇਆ ਹੈ ਅੰਮ੍ਰਿਤਸਰ ਤੋਂ, ਜਿੱਥੇ ਰਾਤ ਨੂੰ ਜਿਹੜੀਆਂ ਸ਼ਰੇਆਮ ਗੋਲੀਆਂ ਚੱਲੀਆਂ ਨੇ। ਮਿਲੀ ਜਾਣਕਾਰੀ ਮੁਤਾਬਕ ਤੁਹਾਨੂੰ ਦੱਸ ਦਈਏ ਕਿ ਇੱਕ ਨੌਜਵਾਨ ਦੇ ਘਰ ਦੇ ਬਾਹਰ ਕਈ ਸਾਰੇ ਨੌਜਵਾਨਾਂ ਵੱਲੋਂ ਮਿਲ ਕੇ ਜਿਹੜੀ ਆ ਫਾਇਰਿੰਗ ਕੀਤੀ ਗਈ ਹੈ। ਇਹ ਮਾਮਲਾ ਹੈ ਜਿਹੜਾ ਹੈ ਪੈਸਿਆਂ ਦੇ ਲੈਣ ਦੇਣ ਦੇ ਕਾਰਨ ਵਧਿਆ। ਦੱਸਿਆ ਜਾ ਰਿਹਾ ਕਿ ਨੌਜਵਾਨ ਨੇ ਪੈਸੇ ਲੈਣੇ ਸੀ, ਜਦੋਂ ਨੌਜਵਾਨ ਨੇ ਆਪਣੇ ਪੈਸੇ ਵਾਪਸ ਮੰਗੇ ਤਾਂ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਰਾਤ ਨੂੰ ਇਹ ਘਟਨਾ ਨੂੰ ਅੰਜਾਮ ਦਿੱਤਾ ਗਿਆ। ਵਿਅਕਤੀ ਨੇ ਆਪਣੇ ਘਰ ਦੇ ਬਾਹਰ ਦੀਆਂ ਸੀਸੀਟੀਵੀ ਫੁਟੇਜ ਜਿਹੜੀਆਂ ਨੇ ਉਹ ਪੁਲਿਸ ਦੇ ਹਵਾਲੇ ਕੀਤੀਆਂ ਨੇ। ਪੁਲਿਸ ਨੂੰ ਵੀ ਜਿਹੜੀ ਆ ਮੌਕੇ ਤੇ ਘਟਨਾ ਬਾਰੇ ਦੱਸਿਆ ਗਿਆ ਸੀ। ਪੁਲਿਸ ਵੱਲੋਂ ਮੌਕੇ ਤੇ ਜਾਂਚ ਕੀਤੀ ਗਈ ਸੀ, ਪਰ ਪੁਲਿਸ ਵੱਲੋਂ ਕੋਈ ਵੀ ਜਿਹੜੀ ਆ ਕਾਰਵਾਈ ਨਹੀਂ ਕੀਤੀ ਜਾ ਰਹੀ। ਪੁਲਿਸ ਵੱਲੋਂ ਕੋਈ ਵੀ ਮਾਮਲਾ ਦਰਜ ਨਹੀਂ ਕੀਤਾ ਗਿਆ। ਪੀੜਤ ਨੌਜਵਾਨ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਉਸਨੇ ਕਿਹਾ ਕਿ ਪੁਲਿਸ ਨੂੰ ਜਿਹੜੀ ਇਹ ਬੀਤੀ ਦੇਰ ਰਾਤ ਘਟਨਾ ਵਾਪਰੀ ਸੀ ਉਸ ਬਾਰੇ ਜਾਣਕਾਰੀ ਦਿੱਤੀ ਗਈ ਸੀ, ਪਰ ਇੱਕ ਪੂਰੀ ਰਾਤ ਬੀਤਣ ਤੋਂ ਬਾਅਦ ਵੀ ਪੁਲਿਸ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਸਤਨਾਮ ਸਿੰਘ।
ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਕੋਟ ਬਾਬਾ ਦੀਪ ਸਿੰਘ, ਗਲੀ ਨੰਬਰ ਦੋ ਕਿੱਥੇ।
ਤੇ ਕੀ ਗੱਲਬਾਤ ਹੋਈ ਹੈ ਦੇਰ ਰਾਤ, ਕਿਹੜੇ ਨੌਜਵਾਨ ਤੁਹਾਡੇ ਘਰ ਦੇ ਬਾਹਰ ਪਹੁੰਚੇ ਨੇ ਤੇ ਕੀ ਕੀਤਾ ਗਿਆ ਉਹਨਾਂ ਦੇ ਵੱਲੋਂ ਆ ਕੇ?
ਗੋਲੀਆਂ ਚਲਾਈਆਂ ਗਈਆਂ ਆ ਕੇ। ਰਾਤ ਨੂੰ ਬਾਰਾਂ ਵਜੇ ਹੀ ਸੁੱਤੇ ਹੋਏ ਹਾਂ ਤੇ ਮੈਂ ਬਾਰੀ 'ਚ ਵੇਖਿਆ ਤੇ ਉਹਨਾਂ ਨੇ ਠਾਹ ਠਾਹ ਫੈਰ ਕੱਢੇ ਤੇ ਕਹਿੰਦੇ ਤੈਨੂੰ ਵੀ ਮਾਰ ਦੇਣਾ ਵਾ।
ਹੂੰ ਅੱਛਾ। ਹੂੰ ਹੂੰ
ਤੋ ਦਸ ਦਸ ਬਾਰਾਂ ਜਣੇ ਹੈਗੇ ਸੀ, ਇੱਕ ਗਰੇਵਾਲ ਸੀ, ਇੱਕ ਉਹ ਸੀ ਮੀਟ ਵਾਲਾ, ਚਾਰ ਪੰਜ ਜਣੇ ਹੋਰ ਸੀ, ਮੈਨੂੰ ਉਹਨਾਂ ਦੇ ਨਾਂ ਨਹੀਂ ਪਤਾ।
ਹੂੰ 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 ਹੂੰ
ਇੱਕ ਦੋ ਗੋਲੀਆਂ ਚੱਲੀਆਂ, ਦੋ।
ਤੇ ਕਿੰਨੀਆਂ ਗੋਲੀਆਂ ਚਲਾਈਆਂ ਗਈਆਂ ਉਹਨਾਂ ਦੇ ਵੱਲੋਂ ਆ ਕੇ ਇੱਥੇ? ਹੂੰ
ਜਦੋਂ ਮੈਂ ਸੌ ਨੰਬਰ 'ਤੇ ਫੋਨ ਕੀਤਾ, ਇੱਥੇ ਪੁਲਿਸ ਆਈ ਸੀ।
ਹੂੰ
ਇੱਕ ਸਨੀਆ ਮੈਨੂੰ ਸੱਦਦੀ ਪਈ ਸੀ ਦੁਪਹਿਰ ਦੀ, ਗਿੰਦਾ ਦੀ ਕੁੜੀ, ਇਹਨੇ ਇਹਨਾਂ ਨੇ ਅੱਗੇ ਵੀ ਇੱਕ ਬੰਦਾ ਮਰਵਾਇਆ ਵਾ ਤੇ ਮੈਨੂੰ ਕਹਿੰਦੀ ਤੈਨੂੰ ਵੀ ਮਰਵਾ ਦੇਣਾ ਆਪਾਂ।
ਹੂੰ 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 ਕਾਰਨ ਕੀ ਆ?
ਕਾਰਨ ਪੈਸਿਆਂ ਦਾ ਲੈਣ ਦੇਣ ਹੈਗਾ ਸੀ, ਪੈਸੇ ਲੈਣੇ ਸੀ ਛੇ ਲੱਖ ਰੁਪਈਆ ਗਰੇਵਾਲ ਕੋਲ।
ਹਾਂ। ਅੱਛਾ। ਹੂੰ
ਇਹਨੇ ਪਹਿਲਾਂ ਕਹਿੰਦਾ ਸੀ ਦੇ ਦਾਂਗਾ, ਇੱਦਾਂ ਲਾਰੇ ਤਿੰਨ ਸਾਲ ਤੋਂ ਲਾਰੇ ਲਾਉਂਦਾ ਰਿਹਾ, ਲਾਰੇ ਲਾਉਂਦਾ ਰਿਹਾ।
ਹੂੰ ਪਰ ਤੁਹਾਡੇ ਵੱਲੋਂ ਫੋਨ ਕੀਤਾ ਜਾਂਦਾ ਸੀ ਉਹਨੂੰ, ਆਪਣਾ ਦੂਜੀ ਪਾਰਟੀ ਨੂੰ, ਕਿ ਉਹਨਾਂ ਦੇ ਪੈਸੇ ਦਿੱਤੇ ਦਿੱਤੇ ਜਾਣ ਆ ਕੇ?
ਹਾਂਜੀ, ਮੈਂ ਮੈਨੂੰ ਕਿਸੇ ਦਾ ਉਹਨਾਂ ਦਾ ਫੋਨ ਆਇਆ ਸੀ ਪਾਰਟੀ ਦਾ, ਤੁਹਾਡਾ ਟਾਈਮ ਕਲੀਅਰ ਹੋ ਗਿਆ ਤੇ ਇਹਨਾਂ ਨੂੰ ਕਹੋ ਸਾਡੇ ਪੈਸੇ ਦੇ ਦੇਣ।
ਅੱਛਾ ਜੀ।
ਮੈਂ ਉਹਨੂੰ ਇਹੋ ਹੀ ਕਿਹਾ, ਤੇਰਾ ਟਾਈਮ ਕਲੀਅਰ ਹੋ ਗਿਆ ਤੇ ਤੂੰ ਪੈਸੇ ਮੋੜ ਦੇ ਉਹਨਾਂ ਦੇ, ਮੈਨੂੰ ਵਿੱਚ ਤੂੰ ਪਾਇਆ ਆ।
ਹਾਂ
ਕਹਿੰਦਾ ਤੂੰ ਕੀ ਲੈਣਾ ਦੇਣਾ, ਤੇ ਮੈਂ ਕਿਹਾ ਤੂੰ ਜਦੋਂ ਮੈਨੂੰ ਵਿੱਚ ਪਾਇਆ ਸੀ ਉਦੋਂ ਕੀ ਲੈਣਾ ਦੇਣਾ ਸੀ, ਦੱਸ ਮੈਨੂੰ।
ਹੂੰ ਹੂੰ
ਤੇ ਪੈਂਹਠ ਹਜ਼ਾਰ ਰੁਪਈਆ ਦੋ ਦਿਨ ਪਹਿਲਾਂ ਮੇਰੇ ਕੋਲ ਘਰੋਂ ਲੈ ਕੇ ਗਿਆ ਵਾ, ਹੱਥ ਜੋੜ ਕੇ ਪੈਰੀ ਪੈ ਕੇ।
ਹੂੰ
ਮੈਂ ਗੱਡੀਆਂ ਕਢਾਉਣੀਆਂ ਵਾ, ਮੇਰਾ ਸੋਚ, ਮੈਂ ਕਿਹਾ ਭਾਈ ਮੇਰੇ ਕੋਲ ਪੈਸੇ ਨਹੀਂ ਹੈਗੇ, ਸਾਡਾ ਅੱਗੇ ਇੱਕ ਭਰਾ ਪੂਰਾ ਹੋਇਆ ਤੇ ਮੇਰੇ ਕੋਲ ਪੈਸੇ, ਪੈਰੀ ਹੱਥ ਲਾਈ ਗਿਆ, ਇਹਨੂੰ ਗੂਗਲ ਪੇ ਪੈਸੇ ਕੀਤੇ ਪੈਂਹਠ ਹਜ਼ਾਰ ਰੁਪਈਆ, ਦੋ ਚੈੱਕ ਦੇ ਕੇ ਗਿਆ ਮੈਨੂੰ।
ਹੂੰ ਹੂੰ ਉਹ ਤੋਂ ਮੁੱਕਰ ਗਿਆ ਹੁਣ?
ਉਹਦੇ ਤੋਂ ਵੀ ਮੁੱਕਰ ਨਹੀਂ ਮੁੱਕਰਿਆ ਨਹੀਂ ਹਲੇ, ਆਉਂਦਿਆਂ ਰਾਤੀ ਫਿਰ ਗੋਲੀਆਂ ਚਲਾਤੀਆਂ ਇਹਨਾਂ ਨੇ, ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ।
ਹੂੰ ਡਰਾਉਣ ਦੀ ਕੋਸ਼ਿਸ਼ ਕੀਤੀ ਗਈ?
ਡਰਾਉਣ ਦੀ, ਹਾਂਜੀ ਹਾਂਜੀ।
ਉਹ ਕਹਿੰਦੇ ਕਿ ਤੁਹਾਡੇ ਵੱਲੋਂ ਫੋਨ ਕਰਕੇ ਧਮਕੀਆਂ ਦਿੱਤੀਆਂ ਜਾ ਰਹੀਆਂ ਲਗਾਤਾਰ।
ਉਹਨੂੰ ਕਹੋ ਵਿਖਾਓ ਕਿਹੜੀ ਧਮਕੀ ਦਿੱਤੀ ਹੈ, ਵਿਖਾ ਦੇ ਇੱਕ ਵੀ ਧਮਕੀ ਦਿੱਤੀ ਹੋਏਗੀ ਅਸੀਂ ਕੋਈ ਕਾਰਵਾਈ ਨਹੀਂ ਕਰਾਂਗੇ।
ਹੂੰ ਹੂੰ ਉਹ ਕਹਿੰਦੇ ਉਸ ਤੋਂ ਬਾਅਦ ਆਪਾਂ ਇਹਨਾਂ ਦੇ ਘਰ ਦੇ ਬਾਹਰ ਪਹੁੰਚੇ ਹਾਂ।
ਨਹੀਂ, ਕੋਈ ਧਮਕੀ ਨਹੀਂ ਦਿੱਤੀ। ਦੁਪਹਿਰੇ ਗੱਲ ਹੋਈ, ਮੈਨੂੰ ਸਨੀਆ ਬਾਰ-ਬਾਰ ਫੋਨ ਕਰਦੀ ਸੀ, ਤੂੰ ਆ ਇੱਥੇ ਆ ਇੱਥੇ ਆ।
ਹੂੰ ਤੁਹਾਡੇ ਵੱਲੋਂ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ ਇਸ ਮਾਮਲੇ 'ਚ?
ਦਿੱਤੀ ਤੇ ਰਾਤੀ ਡੀ ਐਸ ਪੀ ਦੋ ਆਏ ਸੀ, ਨਾਲ ਐਸ ਐਚ ਓ ਆਏ ਸੀ, ਵਾਧੂ ਪੁਲਿਸ ਆਈ ਸੀ।
ਹੂੰ ਹੂੰ ਤੇ ਕੀ ਕਾਰਵਾਈ ਕੀਤੀ ਗਈ ਹੈ ਉਸ
ਹਾਲੇ ਤੱਕ ਸਾਨੂੰ ਦੱਸਦੇ ਨਹੀਂ ਪਏ, ਨਾ ਬੰਦੇ ਫੜਦੇ ਪਏ ਉਹ, ਕਿਸੇ ਹਾਲ ਨਹੀਂ ਗਈ ਪੁਲਿਸ।
ਹੂੰ ਕੀ ਲੱਗਦਾ ਤੁਹਾਨੂੰ?
ਪਤਾ ਹੀ ਨਹੀਂ ਸਾਨੂੰ ਕੀ ਲੱਗਦਾ।
ਜਦੋਂ ਕੋਈ ਵੱਡੀ ਘਟਨਾ ਹੋ ਜਾਂਦੀ ਉਦੋਂ ਹੀ ਪੁਲਿਸ ਜਾਂਦੀ ਹੈ।
ਉਦੋਂ ਫਿਰ ਉਦੋਂ ਹੀ ਉਦੋਂ ਹੀ ਆਉਂਦੀ ਫਿਰ ਪੁਲਿਸ। ਤੇ ਜੇ ਮੈਂ ਮਰ ਜਿਵੇਂ ਮੈਂ ਬਾਰੀ 'ਚ ਗਿਆ ਵਾਂ, ਤੇ ਜੇ ਮੈਂ ਮਰ ਜਾਂਦਾ ਤੇ ਕੌਣ ਜ਼ਿੰਮੇਵਾਰ ਸੀ?
ਹੂੰ ਹੂੰ ਹੂੰ
ਕੋਈ ਹੈਗਾ? ਕੋਈ ਜਵਾਬ ਹੀ ਨਹੀਂ ਹੈਗਾ ਇਹਦਾ।
ਗਾਲੀ ਗਲੋਚ ਵੀ ਕੀਤਾ ਗਿਆ ਰਾਤ ਨੂੰ?
ਗਾਲੀਆਂ ਵਾਧੂ, ਵੀਡੀਓ ਬਣੀਆਂ ਹੋਈਆਂ ਸਾਰੀਆਂ ਵੀਡੀਓ ਆ, ਤੁਹਾਨੂੰ ਵੀਡੀਓ ਵਿਖਾ ਦਿੰਦਾ ਹੈ। ਵੇਖੋ, ਗੋਲੀ ਚਲਾਉਂਦੇ ਦੀਆਂ ਵੀਡੀਓ ਹੈਗੀਆਂ।
ਅੱਛਾ।
ਸਾਰੀਆਂ ਵੀਡੀਓ ਹੈਗੀਆਂ, ਗਾਲਾਂ ਦੀਆਂ ਹੈਗੀਆਂ ਵੀਡੀਓ, ਸਾਰੀਆਂ ਵੀਡੀਓ ਹੈਗੀਆਂ ਹੈ, ਵੇਖੋ ਜੀ।
ਕੀ ਇਨਸਾਫ ਦੀ ਮੰਗ ਕਰਦੇ ਤੁਸੀਂ, ਕੀ ਕਾਰਵਾਈ ਹੋਣੀ?
ਅਸੀਂ ਉਹਨਾਂ ਨੂੰ ਸਜ਼ਾ। ਆ ਵੇਖੋ, ਆਹ ਵੇਖੋ ਜੀ, ਉਹ ਸਨੀਆ ਪਤਾ ਕੀ ਕਹਿੰਦੀ ਪਈ ਹੈ?
ਹੂੰ ਹੂੰ
ਸਨੀਆ ਕਹਿੰਦੀ ਪਈ ਇੱਧਰ ਨੂੰ ਫਾਇਰ ਮਾਰ, ਇੱਧਰ ਨੂੰ ਫਾਇਰ ਮਾਰ। ਆਹ ਸਾਰੀ ਆਵਾਜ਼ ਆਈ ਵੀਡੀਓ 'ਚ।
ਲੱਗਦਾ ਕਿ ਉਹਨਾਂ ਦੇ ਵੱਲੋਂ ਇਹ ਕੰਮ ਕਰਵਾਇਆ ਗਿਆ?
ਉਹਨਾਂ ਵੱਲੋਂ ਹੀ ਮੈਨੂੰ ਲੱਗਦਾ, ਉਹਨਾਂ ਵੱਲੋਂ ਹੀ ਕੰਮ ਕਰਾਇਆ ਗਿਆ ਬਸ।
ਠੀਕ।
ਹਾਂਜੀ।
ਠੀਕ ਹੈ ਜੀ, ਹੁਣ ਤੱਕ
ਮੈਂ ਅਜੇ ਕੁਝ ਨਹੀਂ ਦੱਸ ਸਕਦਾ ਜੀ, ਸੀਨੀਅਰ ਅਫਸਰ ਦੱਸ ਸਕਦੇ ਇਸ ਸੰਬੰਧੀ।
ਤੁਸੀਂ ਰਾਤੀ ਮੌਕੇ ਤੇ ਗਏ ਸੀ ਉੱਥੇ?
ਮੌਕੇ 'ਤੇ ਗਿਆ ਸੀ ਮੈਂ, ਮੌਕਾ ਦੇਖਿਆ ਸੀ।
ਤੇ ਕੀ ਮੌਕਾ ਵੇਖਿਆ ਜੀ ਤੁਸੀਂ ਉੱਥੇ?
ਮੌਕਾ ਦੇਖਿਆ ਜੀ ਮੈਂ, ਸਾਡੀ ਤਫਤੀਸ਼ ਦਾ ਪਾਰਟ ਆ, ਦੱਸ ਦਾਂਗੇ ਬਾਅਦ ਦੇ ਵਿੱਚ।
ਹੂੰ ਤਾਂ ਸੀਸੀਟੀਵੀ ਤਸਵੀਰ ਵੀ ਸਾਹਮਣੇ ਆਈ ਹੈ ਜੀ ਉੱਥੇ?
ਬਿਲਕੁਲ ਜੀ, ਆਈ ਹੈ ਜੀ।
ਤੇ ਕਿੰਨੇ ਨੌਜਵਾਨ ਦਿਖਾਈ ਦੇ ਰਹੇ ਨੇ ਜੀ ਉਹਦੇ ਵਿੱਚ?
ਤਸਦੀਕ ਕਰ ਰਹੇ ਹਾਂ ਜੀ, ਪੰਜ ਛੇ ਜਵਾਨ ਆ, ਤਸਦੀਕ ਕਰ ਰਹੇ ਹਾਂ।
ਹੂੰ ਤੇ ਗੋਲੀਆਂ ਚਲਾਈਆਂ ਗਈਆਂ ਉਹਨਾਂ ਦੇ ਵੱਲੋਂ?
ਉਹ ਤਸਦੀਕ ਕਰ ਰਹੇ ਹਾਂ ਜੀ।
ਨਹੀਂ, ਤੁਸੀਂ ਵੀਡੀਓ ਵੇਖੀ ਹੈ ਜੀ ਉਹ ਰਾਤ ਦੀ?
ਬਿਲਕੁਲ ਦੇਖੀਏ ਜੀ।
ਹਾਂ, ਤੇ ਕੀ ਉਹਦੇ ਵਿੱਚ ਦਿਖਾਈ ਦੇ ਰਿਹਾ?
ਹੁਣ ਪੰਜ ਛੇ ਬੰਦੇ ਆਪਸ ਵਿੱਚ ਝਗੜਾ ਕਰਦੇ ਆ ਜੀ। ਨਹੀਂ ਨਾ,
ਭਾਜੀ, ਆਪਸ ਦੇ ਵਿੱਚ ਝਗੜਾ ਤਾਂ ਤਦ ਹੋਊਗਾ ਨਾ ਜੇ ਪਾਰਟੀ ਬਾਹਰ ਆਈ ਹੈ, ਪਾਰਟੀ ਤੇ ਬਾਹਰ ਹੀ ਨਹੀਂ ਆਈ, ਨੌਜਵਾਨ ਤੇ ਇਕੱਲੇ ਗਾਲਾਂ ਕੱਢੀ ਜਾ ਰਹੇ ਆਪਣਾ ਗਲੀ ਦੇ ਵਿੱਚ।
ਤੁਸੀਂ ਦੇਖੀ ਇਹ ਵੀਡੀਓ?
ਹਾਂਜੀ, ਵੇਖੀ ਹੈ ਜੀ।
ਮੈਂ ਸਾਰਾ ਕੁਝ ਦੇਖਿਆ, ਵੈਰੀਫਾਈ ਕਰਦੇ ਹਾਂ।
ਤੇ ਵੇਖਿਆ ਤੁਸੀਂ, ਦੱਸਦੇ ਵੀ ਕਿਉਂ ਨਹੀਂ ਪਏ ਗੋਲੀ ਚੱਲੀ ਹੈ ਕਿ ਨਹੀਂ ਚੱਲੀ ਉੱਥੇ?
ਨਹੀਂ, ਉਹ ਕਲੀਅਰ ਨਹੀਂ ਹੋਣ ਡਿਆ, ਜਦੋਂ ਕਲੀਅਰ ਹੋਏਗਾ ਦੱਸ ਦਾਂਗੇ ਤੁਹਾਨੂੰ ਤੇ।
ਹਲੋ ਯਾਰ। ਹੂੰ ਕਲੀਅਰ ਨਹੀਂ ਹੋ ਰਿਹਾ ਜੀ ਉੱਥੇ?
ਹਾਂਜੀ।
ਪੁਲਿਸ ਦੇ ਹਿਸਾਬ ਨਾਲ ਨਹੀਂ ਕਲੀਅਰ ਹੋ ਰਿਹਾ, ਪਰ ਨੌਜਵਾਨ ਕਹਿ ਰਿਹਾ ਮੇਰੇ ਘਰ ਦੇ ਬਾਹਰ ਗੋਲੀ ਚੱਲੀ ਹੈ ਜੀ।
ਹਨੇਰਾ ਸੀਗਾ, ਹਾਂਜੀ। ਕੋਈ ਨਹੀਂ, ਤੁਹਾਨੂੰ ਅੱਧੇ ਘੰਟੇ ਤੱਕ ਕਲੀਅਰ ਕਰ ਦੇਣੀ ਆਪਾਂ ਇਹ।
ਉਹ ਕਹਿੰਦੇ ਵੀ ਰਾਤ ਦਾ ਸਮਾਂ, ਹੁਣ ਦੂਜੀ ਰਾਤ ਪੈ ਚੁੱਕੀ ਆ, ਅਜੇ ਤੱਕ ਤੁਹਾਡੇ ਵੱਲੋਂ ਪਰਚੇ ਨਹੀਂ ਦਰਜ ਕੀਤਾ ਗਿਆ ਜੀ।
ਇਹ ਅਫਸਰਾਂ ਦਾ ਅਫਸਰਾਂ ਨੂੰ ਦੱਸਿਆ ਗਿਆ ਹੋਇਆ ਸਾਰਾ ਕੁਝ, ਰਾਤ ਦਾ ਤੁਸੀਂ ਕੀਤਾ ਹੋਇਆ, ਡੀ ਡੀ ਲੌਜ ਕੀਤੀ ਹੋਈ ਹੈ।
ਹੂੰ ਅਫਸਰ ਕੀ ਕਹਿੰਦੇ ਕਿ ਪਰਚਾ ਨਹੀਂ ਦਰਜ ਕਰਨਾ ਇਸ ਮਾਮਲੇ 'ਚ?
ਨਹੀਂ, ਕੁਛ ਨਹੀਂ ਕਿਹਾ ਉਹਨਾਂ ਨੇ, ਦੱਸਦੇ ਨੇ ਸਾਨੂੰ, ਆ ਕੇ ਕਰ ਦਾਂਗੇ।
ਹੂੰ ਪਰ ਉਹ ਵੇਖੋ, ਹੁਣ ਵੀ ਨੌਜਵਾਨ ਤੁਹਾਡੇ ਸਾਹਮਣੇ ਬੈਠਾ, ਉਹ ਕਹਿੰਦਾ ਕਿ ਮੈਨੂੰ ਜਾਨੋਂ ਜਦੋਂ ਮਾਰ ਦੇਣਗੇ ਫੇਰ ਪੁਲਿਸ ਜਾਗੇਗੀ।
ਕਿਹਾ ਤੁਸੀਂ?
ਉਹ ਕਹਿੰਦੇ ਪਏ ਨੇ ਕਿ ਰਾਤ ਦੀ ਕਾਰਵਾਈ ਨਹੀਂ ਤੁਹਾਡੇ ਵੱਲੋਂ ਹਜੇ ਤੱਕ ਕੀਤੀ ਗਈ, ਜਦੋਂ ਮੇਰੇ ਤੇ ਕੋਈ ਉਹ ਵੱਡੀ ਘਟਨਾ ਹੋ ਜਾਏਗੀ ਫੇਰ ਪੁਲਿਸ ਜਾਗੇਗੀ।
ਕਿਉਂ ਨਹੀਂ ਸਾਰੀ ਪੁਲਿਸ ਜ਼ਿਲ੍ਹੇ ਸ਼੍ਰੀਮਾਨ ਜੀ, ਜ਼ਿਲ੍ਹੇ ਦੇ ਤਿੰਨ ਏ ਸੀ ਪੀ ਆਏ ਹੋਏ ਸੀ, ਦੋ ਐਸ ਐਚ ਓ ਆਏ ਹੋਏ ਸੀ, ਅਸੀਂ ਖੁਦ ਰਹੇ ਹਾਂ ਆਪਾਂ।
ਹੂੰ ਹੂੰ, ਉਹ ਤੋਂ ਬਾਅਦ ਵੀ ਨਹੀਂ ਪਰਚਾ ਦਰਜ ਹੋਇਆ।
ਸਾਰੇ ਇੱਥੇ ਆ, ਸਾਰੇ ਅਫਸਰ ਆ ਕੇ ਬੈਠੇ, ਸਾਰਿਆਂ ਨੇ ਦੇਖਿਆ ਉਹ ਕੀ ਆ।
ਹੂੰ ਹੂੰ ਤੇ ਪਰਚਾ ਇਹ ਵੀ ਨਹੀਂ ਦਰਜ ਹੋਇਆ?
ਨਹੀਂ, ਹਜੇ ਨਹੀਂ ਕਰ ਰਹੇ ਹਾਂ ਤਸਦੀਕ ਉਹ।
ਠੀਕ ਹੈ ਜੀ।